ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਹੈਗਾ ਤੁਸੀਂ ਬਠਿੰਡਾ ਲੋਕ ਸਭਾ ਦੇ ਪਥਰਾਲਾ ਸਟੇਸ਼ਨ ਤੇ ਬੈਠੇ ਹੋ ਤੇ ਸ਼੍ਰੋਮਣੀ ਅਕਾਲੀ ਦਲ ਦੇ ਬੀਬਾ ਹਰਸਿਮਰਤ ਕੌਰ ਬਾਦਲ ਉਮੀਦਵਾਰ ਹੋ ਤੇ ਤੁਹਾਡੇ ਸਪੋਰਟਰ ਵੀ ਤੁਹਾਡੇ ਨਾਲ ਹੈ, ਤੇ ਕਿਸ ਤਰ੍ਹਾਂ ਦਾ ਉਤਸ਼ਾਹ ਉਤਸ਼ਾਹ ਹੈ ਤੁਹਾਡਾ ਤੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ ਜੀ?
ਬਹੁਤ ਭਾਰੀ ਹਲਕੇ ਦੇ ਲੋਕ ਆਪਦੇ ਉਤਸ਼ਾਹ ਨਾਲ ਵੋਟਾਂ ਪਾ ਰਹੇ ਆ, ਆਪੋ ਆਪ ਆ ਰਹੇ ਆ, ਕੋਈ ਕਿਸੇ ਨੂੰ ਲਿਆਉਣ ਦੀ ਲੋੜ ਨਹੀਂ ਪੈਂਦੀ ਗੀ। ਤੇ ਅਸੀਂ ਮਤਲਬ ਪਿੰਡ 'ਚੋਂ ਵੋਟ ਵੀ ਵਧਾਵਾਂਗੇ, ਹਲਕੇ 'ਚੋਂ ਵਧੂਗੀ ਤੇ ਚੌਥੀ ਵਾਰ ਬੀਬਾ ਹਰਸਿਮਰਤ ਕੌਰ ਚੌਥੀ ਵਾਰ ਐਮਪੀ ਬਣਨ ਆ ਚੁੱਕੇ ਆ।
ਵਰਕਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਹੈ ਜੀ?
ਬਹੁਤ ਵਧੀਆ ਜੀ। ਸੁਬਾਹ ਤੜਕੇ ਪੰਜ ਵਜੇ ਦੇ ਲੱਗੇ ਆ। ਪਹਿਲਾਂ ਪੰਜ ਵਜੇ ਦੇ ਏਜੰਟ ਬਣੇ ਹੋਏ ਆ ਵਰਕਰ, ਫਿਰ ਡ- ਉਹ ਸਾਡੇ ਵਰਕਰ ਗੱਡੀਆਂ ਲੈ ਕੇ ਪਿੰਡ ਦੇ ਵਿੱਚੋਂ ਵੋਟਾਂ ਲਿਆ ਰਹੇ ਆ ਤੇ ਆਪੋ ਆਪ ਭੁਗਤਾ ਰਹੇ ਆ।
ਤਿੰਨ ਵਾਰ ਬੀਬਾ ਹਰਸਿਮਰਤ ਕੌਰ ਬਾਦਲ ਜਿਹੜਾ ਹੈਗਾ ਲੋਕ ਸਭਾ ਦੇ ਵਿੱਚ ਐਮਪੀ ਬਣ ਚੁੱਕੇ ਹੈ ਤੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਕਿਸ ਤਰ੍ਹਾਂ ਦਾ ਵਿਕਾਸ ਹੋਇਆ ਹੈ ਤੇ ਅੱਗੇ ਤੋਂ ਕੀ ਉਮੀਦ ਰਹੂਗੀ ਜੀ?
ਅੱਗੇ ਤੋਂ ਉਮੀਦ ਜੀ, ਪਿਛਲੀ ਵਾਰ ਜੋ ਕੰਮ ਕੀਤਾ ਬੀਬਾ ਨੇ ਕੀਤਾ, ਆਪਣਾ ਏਮਜ ਬਣਾਇਆ ਹੈ, ਪੁਲ ਬਣਾਇਆ ਹੈ, ਕਿੰਨਾ ਬਠਿੰਡੇ ਦਾ ਵਿਕਾਸ ਕੀਤਾ ਹੈ। ਜਦੋਂ ਬਠਿੰਡਾ ਹਲਕਾ ਪਹਿਲਾਂ ਰਿਜ਼ਰਵ ਹੁੰਦਾ ਸੀਗਾ ਤਾਂ ਬਠਿੰਡੇ ਹਲਕੇ ਦੀ ਕੋਈ ਨੁਹਾਰ ਨਹੀਂ ਸੁਣਦਾ ਹੁੰਦਾ ਸੀਗਾ। ਹੁਣ ਤਿੰਨ ਪਲਾਨ ਹੋ ਚੁੱਕੇ ਆ, ਚੌਥਾ ਪਲਾਨ ਸ਼ੁਰੂ ਹੋ ਹੋਣ ਵਾਲਾ ਹੈ ਚਾਰ ਤਰੀਕ ਤੋਂ। ਤੇ ਜੋ ਕੰਮ ਬੀਬਾ ਹਰਸਿਮਰਤ ਕੌਰ ਨੇ ਕੀਤੇ ਆ, ਤਿੰਨ ਸਟੇਟਾਂ ਦਾ ਜਿਹੜਾ ਆਪਣਾ ਏਮਜ ਹਸਪਤਾਲ ਬਣਾਇਆ ਹੋਇਆ ਹੈ, ਹਰਿਆਣਾ, ਪੰਜਾਬ, ਰਾਜਸਥਾਨ, ਇਹ ਤਿੰਨ ਤਿੰਨ ਸਟੇਟਾਂ ਦੀ ਦੇਣ ਹੈ। ਬਹੁਤ ਵਧੀਆ, ਕੋਈ ਕੋਈ ਖਰਚਾ ਨਹੀਂ, ਵਰਚਾ ਨਹੀਂ, ਫਿਰ ਹੀ ਜਾ ਕੇ ਦਸ ਰੁਪਏ ਦੀ ਪਰਚੀ ਕਟਾਓ ਤੇ ਦਵਾਈ ਲੈ ਕੇ ਘਰੇ ਆਓ।
ਠੀਕ ਹੈ।
ਇੱਦੋਂ ਤੇ ਹੋਰ ਕੀ ਹੋ ਸਕਦਾ?
ਠੀਕ ਹੈ ਜੀ, ਧੰਨਵਾਦ ਜੀ।